ਘਰ ਵਿੱਚ ਤੇ ਕੋਈ ਬਿਸਤਰਾ ਵੀ ਨਹੀਂ ਰਿਹਾ, ਕੋਈ ਬੈੱਡ ਨਹੀਂ ਰਿਹਾ, ਕੋਈ ਚੀਜ਼ ਨਹੀਂ ਰਹੀ, ਕੋਈ ਰੋਟੀ ਖਾਣ ਵਾਲੇ ਭਾਂਡੇ ਨਹੀਂ ਰਹੇ ਤੇ ਬਹੁਤ ਨੁਕਸਾਨ ਮੇਰਾ ਹੋਇਆ।
ਨਾ ਤੁਸੀਂ ਐ ਰੋਣਾ ਨਹੀਂਗਾ।
ਸੱਤ ਹਜ਼ਾਰ ਦੀ ਤੇ ਮੇਰੇ ਬੰਦੇ ਦੀ ਦਵਾਈ ਆਉਂਦੀ, ਦੋਵੇਂ ਜੀ ਅਸੀਂ ਕਰਦੇ ਖਾਂਦੇ ਆਪਣੇ।
ਨਹੀਂ ਚਲੋ।
ਮੁੱਲ ਲੈ ਕੇ ਭੈਣੇ ਜਗ੍ਹਾ ਬਣਾਈ ਸੀਗੀ, ਹੁਣ ਉਹ ਵੀ ਨਹੀਂ ਲੱਤਾਂ ਤੋਂ ਚੱਲ ਸਕਦਾ, ਮੈਂ ਕੀ ਕਰ ਸਕਦੀ ਆ?
ਨਾ ਨਾ ਨਾ, ਬਸ ਬਸ ਬਸ।
ਆ ਵੇਖ ਲਓ ਮੇਰੇ ਬਿਸਤਰੇ ਸਮਾਨ ਆ ਜੇ ਮੇਰਾ ਜਿਹੜਾ ਰੁੜ ਰੁੜ ਕੇ ਕੋਈ ਤੇ ਰੁੜ ਗਿਆ ਸਾਰਾ ਇੱਧਰ ਨੂੰ ਤੇ ਕੁਝ ਰੁੜ ਗਿਆ ਇੱਧਰ ਨੂੰ, ਆ ਜੇ ਘਰ ਦੇ ਬਿਸਤਰੇ। ਰੱਬਾ ਜੀ ਮਾਰ ਨਾ ਮਾਰੀ ਕੇ।
ਚੱਲ ਬੀਬੀ ਬਸ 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 ਬਸ। ਇਸ ਪਿੰਡ 'ਚ ਗੇੜਾ ਮਾਰਿਆ ਕਿਸੇ ਨੇ ਹਲੇ?
ਨਾ ਕੋਈ ਨਹੀਂ ਆਇਆ ਕੋਈ।
ਪਿੰਡ ਛੱਡ ਕੇ ਸਾਨੂੰ ਸਰਪੰਚ ਨੇ ਨਹੀਂ ਪੁੱਛਿਆ ਹੈਗਾ।
ਸਾਡੇ ਸਰ ਪਿੰਡ ਦੇ ਸਰਪੰਚ ਨੇ ਨੀ ਭੈਣੇ ਪੁੱਛਿਆ ਸਾਨੂੰ, ਕੋਠੇ ਤੋਂ ਪਿੰਡ ਵਾਲਿਆਂ ਨੇ ਲਾਇਆ
ਵੋਟਾਂ ਵੇਲੇ ਹੀ ਹੱਥ ਜੋੜਦੇ, ਹੁਣ ਕਿਸੇ ਨੇ ਪੁੱਛਿਆ ਹੀ ਨਹੀਂ ਉਦਣ ਵੀ ਤੁਸੀਂ ਕਿੱਥੇ ਰਹਿੰਦੇ, ਕਿੱਦਾਂ ਰਹਿਣ ਦੇ।
ਸਰਪੰਚ ਨੇ ਵੀ ਨਹੀਂ ਪੁੱਛਿਆ?
ਨਾ, ਕਿਸੇ ਨੇ ਨਹੀਂ ਪੁੱਛਿਆ, ਬਸ ਵੋਟਾਂ ਵੇਲੇ ਹੀ ਹੱਥ ਜੋੜਦੇ ਸੀ।
ਨਾ, ਕੋਈ ਸਾਡੇ ਘਰ ਸਰਪੰਚ ਨਹੀਂ ਆਇਆ, ਪੁਰਾਣਾ ਸਰਪੰਚ ਸਾਡੇ ਘਰ ਮੇਰਾ ਮੋਤ ਭਰਿਆ
ਹੁਣ ਕਿਸੇ ਨੇ ਉਦਣ ਦਾ ਪੁੱਛਿਆ ਵੀ ਕਿੱਥੇ ਤੁਸੀਂ ਰਹਿਣ ਦੇ, ਕਿੱਦਾਂ ਰਹਿਣ ਦੇ ਜੋ, ਕਿੱਥੇ ਹੈਗੇ ਜੋ?
ਰਛਪਾਲ ਸਿੰਘ ਦੇ।
ਸਤਿ ਸ਼੍ਰੀ ਅਕਾਲ ਜੀ। ਰਮਦਾਸ ਦੇ ਲਾਗੇ ਜਿਹੜਾ ਪਹਿਲਾ ਪਿੰਡ ਮਾਛੀ ਵਾਲਾ ਪੈਂਦਾ ਸੀ, ਉੱਥੇ ਪਹੁੰਚੇ ਆ ਤੇ ਆਪਾਂ ਘਰ ਦੇ ਹਾਲਾਤ ਵੇਖ ਸਕਦੇ ਹਾਂ। ਪੰਜਾਬ ਦੀ ਹੜ੍ਹਾਂ ਦੀ ਮਾਰ ਕਰਕੇ ਆਪਾਂ ਵੇਖਦੇ ਹਾਂ ਵੀ ਬੀਬੀ ਹੋਰਾਂ ਦੇ ਪਿੱਛੇ ਇਹ ਇਹ ਸਟੋਰ ਰੂਮ ਸੀਗਾ, ਦੱਸਦੇ ਨੇ ਕੰਧ ਠੱਟ ਚੁੱਕੀ ਸਾਰੀ, ਪਾਣੀ ਉਧਰੋਂ ਵਗਦਾ ਆਇਆ ਤੇ ਉਹਨਾਂ ਦੀ ਪੇਟੀਆਂ ਪੂਟੀਆਂ ਸਾਰੀਆਂ ਰੋਲ ਕੇ ਰਹਿ ਗਈਆਂ ਨੇਗੀਆਂ।
ਪੰਜ ਪੇਟੀ ਸਾਰਾ ਹੀ ਸਮਾਨ ਰੁੜ ਗਿਆ, ਮੇਰੀ ਚੱਕੀ ਵੀ ਸਾਰੀ ਰੁੜ ਗਈ ਆ।
ਚੱਕੀ ਇਹਨਾਂ ਦੀ ਮਗਰਲੇ ਬੰਨੇ ਆ, ਉਹ ਵੀ ਰੁਲ ਗਈ, ਉੱਥੇ ਮਸ਼ੀਨਾਂ ਵੀ ਰੁਲ ਚੁੱਕੀਆਂ ਨੇ ਤੇ ਸਾਰਾ ਸਮਾਨ ਜਿਹੜਾ ਹੈ ਅਸੀਂ ਵੇਖ ਸਕਦੇ ਹਾਂ ਵੀ ਖਤਮ ਹੀ ਹੈ ਇੱਕ ਹਿਸਾਬ ਦਾ।
ਆਟਾ ਪੀਹਣ ਵਾਲੀ ਦੋ ਹੀ ਸਾਰੇ ਮੇਰੇ ਕਾਰਖਾਨੇ ਤੋਂ। ਹਾਂਜੀ
ਬੀਬੀ, ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ?
ਹਾਂਜੀ, ਵੇਖ ਲਓ ਤੁਸੀਂ ਭੈਣ ਜੀ ਸਾਹਮਣੇ, ਮੇਰਾ ਘਰ ਵਿੱਚ ਤੇ ਕੋਈ ਬਿਸਤਰਾ ਵੀ ਨਹੀਂ ਰਿਹਾ, ਕੋਈ ਬੈੱਡ ਨਹੀਂ ਰਿਹਾ, ਕੋਈ ਚੀਜ਼ ਨਹੀਂ ਰਹੀ, ਕੋਈ ਰੋਟੀ ਖਾਣ ਵਾਲੇ ਭਾਂਡੇ ਨਹੀਂ ਰਹੇ ਤੇ ਬਹੁਤ ਨੁਕਸਾਨ ਮੇਰਾ ਹੋਇਆ।
ਨਾ ਤੁਸੀਂ ਐ ਰੋਣਾ ਨਹੀਂਗਾ।
ਸੱਤ ਹਜ਼ਾਰ ਦੀ ਤੇ ਮੇਰੇ ਬੰਦੇ ਦੀ ਦਵਾਈ ਆਉਂਦੀ, ਦੋਵੇਂ ਜੀ ਅਸੀਂ ਕਰਦੇ ਖਾਂਦੇ ਆਪਣੇ।
ਨਹੀਂ ਚਲੋ। ਤੀਹ ਲੱਖ ਦਾ ਨੁਕਸਾਨ ਹੋਇਆ।
ਹਾਂਜੀ, ਤੀਹ ਲੱਖ ਦਾ ਨੁਕਸਾਨ ਮੇਰਾ ਹੋ ਗਿਆ। ਮੁੱਲ ਲੈ ਕੇ ਭੈਣੇ ਜਗ੍ਹਾ ਬਣਾਈ ਸੀਗੀ, ਹੁਣ ਉਹ ਵੀ ਨਹੀਂ ਲੱਤਾਂ ਤੋਂ ਚੱਲ ਸਕਦਾ, ਮੈਂ ਕੀ ਕਰ ਸਕਦੀ ਆ?
ਨਾ ਨਾ ਨਾ, ਬਸ ਬਸ ਬਸ। ਕੋਈ ਨਹੀਂ ਆਇਆ ਹਾਲ ਤਾਈਂ?
ਸਾਡੀ ਮਦਦ ਕਰੋ ਗਰੀਬਾਂ ਦੀ, ਮੇਰਾ ਘਰ ਫੇਰ ਖਲੋ ਜੇ।
ਇੱਕ ਬੰਦਾ ਕੋਈ, ਜਿਵੇਂ ਸੰਸਥਾਵਾਂ, ਐਨਜੀਓ, ਸਰਕਾਰ, ਏਦਾਂ ਉਦਾਂ ਇਸ ਪਿੰਡ 'ਚ ਗੇੜਾ ਮਾਰਿਆ ਕਿਸੇ ਨੇ ਹਲੇ?
ਕੋਈ ਨਹੀਂ ਆਇਆ ਨਾ, ਕੋਈ ਨਹੀਂ ਆਇਆ ਕੋਈ।
ਪਿੰਡ ਛੱਡ ਕੇ ਸਾਨੂੰ ਸਰਪੰਚ ਨੇ ਨਹੀਂ ਪੁੱਛਿਆ ਹੈਗਾ।
ਸਾਡੇ ਸਰ ਪਿੰਡ ਦੇ ਸਰਪੰਚ ਨੇ ਨੀ ਭੈਣੇ ਪੁੱਛਿਆ ਸਾਨੂੰ, ਕੋਠੇ ਤੋਂ ਪਿੰਡ ਵਾਲਿਆਂ ਨੇ ਲਾਇਆ
ਵੋਟਾਂ ਵੇਲੇ ਹੀ ਹੱਥ ਜੋੜਦੇ, ਹੁਣ ਕਿਸੇ ਨੇ ਪੁੱਛਿਆ ਹੀ ਨਹੀਂ ਉਦਣ ਵੀ ਤੁਸੀਂ ਕਿੱਥੇ ਰਹਿੰਦੇ, ਕਿੱਦਾਂ ਰਹਿਣ ਦੇ।
ਸਰਪੰਚ ਨੇ ਵੀ ਨਹੀਂ ਪੁੱਛਿਆ?
ਨਾ, ਕਿਸੇ ਨੇ ਨਹੀਂ ਪੁੱਛਿਆ, ਬਸ ਵੋਟਾਂ ਵੇਲੇ ਹੀ ਹੱਥ ਜੋੜਦੇ ਸੀ।
ਨਾ, ਕੋਈ ਸਾਡੇ ਘਰ ਸਰਪੰਚ ਨਹੀਂ ਆਇਆ, ਪੁਰਾਣਾ ਸਰਪੰਚ ਸਾਡੇ ਘਰ ਮੇਰਾ ਮੋਤ ਭਰਿਆ
ਹੁਣ ਕਿਸੇ ਨੇ ਉਦਣ ਦਾ ਪੁੱਛਿਆ ਵੀ ਕਿੱਥੇ ਤੁਸੀਂ ਰਹਿਣ ਦੇ, ਕਿੱਦਾਂ ਰਹਿਣ ਦੇ ਜੋ, ਕਿੱਥੇ ਹੈਗੇ ਜੋ?
ਰਛਪਾਲ ਸਿੰਘ ਤੇ ਗੁਲਜ਼ਾਰ ਸਿੰਘ, ਇਹਨਾਂ ਨੇ ਸਾਡੀ ਮਦਦ ਕੀਤੀ, ਹੋਰ ਸਾਡੀ ਕਿਸੇ ਨੇ ਨਹੀਂ ਮਦਦ
ਨਾ,
ਕਿਸ ਤਰੀਕੇ ਮਦਦ ਕੀਤੀ ਉਹਨਾਂ ਨੇ?
ਕੀਤੀ। ਹਾਂਜੀ, ਆ ਤੁਰੇ ਆ ਨਾਲ ਤੁਹਾਡੇ ਤੁਰੇ ਸਾਡੇ, ਸਾਨੂੰ ਘਰਾਂ ਚੋਂ ਕੱਢ ਕੇ ਉਹਨਾਂ ਨੇ ਹੀ ਖੜਿਆ, ਹੋਰ ਸਾਨੂੰ ਕਿਸੇ ਪਿੰਡ ਚੋਂ ਨਹੀਂ।
ਤੁਸੀਂ ਘਰੇ ਸੀਗੇ ਉਦੋਂ? ਘਰ ਸੀਗੇ ਜਦੋਂ ਪਾਣੀ ਆਇਆ?
ਹਾਂਜੀ, ਚੁਬਾਰੇ ਤੇ ਤਾਂ ਭੈਣ ਜੀ ਤਾਂ ਚੜ ਗਏ ਹਮਾਂ ਦੇ, ਪਾਣੀ ਥੋੜਾ ਆਉਣਾ ਤਾਂ ਚੜ ਜਾਈਏ, ਤਾਂ ਚੜਿਆ। ਸਾਨੂੰ ਪੰਜਾਂ ਜੀਆਂ ਨੂੰ ਉਹਨਾਂ ਨੇ ਕਿਸ਼ਤੀ ਤੇ ਲਾ ਕੇ ਖੜਿਆ।
ਅੱਛਾ ਜੀ।
ਹਾਂਜੀ, ਬੰਦੇ ਮੇਰੇ ਨੂੰ ਚੌ ਜਾਣੀਆਂ ਨੇ ਵਿਚਾਰੀਆਂ ਜਿਹੜੇ ਕਿਸ਼ਤੀ ਵਾਲੀਆਂ, ਉਹਨਾਂ ਨੇ ਲੱਤੋਂ ਫੜ ਕੇ ਤੇ ਤਾਂ ਧੂ ਕੇ ਤੇ ਫੇਰ ਉਹਨਾਂ।
ਚਾਰ ਪੰਜ ਦਿਨ ਅਸੀਂ ਉਹਨਾਂ ਦੇ ਘਰੇ ਹੀ ਉਦਣ ਦੇ ਰਹੇ ਸੀ, ਫਿਰ ਬਾਅਦ ਚ ਗੁਰਦੁਆਰੇ ਚਲੇ ਗਏ ਤੇ ਅੱਜ ਅਸੀਂ ਫੇਰ ਹੁਣ ਘਰੇ ਆਏ।
ਨੂੰ ਖੜਿਆ ਬੜੀ ਮੁਸ਼ਕਲ।
ਤੁਸੀਂ ਛੱਤ ਤੇ ਸੀਗੇ ਤੇ ਤੁਹਾਨੂੰ ਸੀਗਾ ਵੀ ਤੁਹਾਨੂੰ ਸੀਗਾ ਵੀ ਪਾਣੀ ਘੱਟ ਆਉਣਾ।
ਹਾਂਜੀ ਹਾਂਜੀ,
ਘੱਟ ਹੋਣਾ, ਪਾਣੀ ਤੇ ਬਹੁਤ ਜ਼ਿਆਦਾ ਆ ਗਿਆ ਹੈ।
ਆਈ ਆਖਿਆ ਇੰਨਾ ਪਾਣੀ ਆਉਣਾ ਹੀ ਨਹੀਂ। ਆ ਵੇਲੋ ਮੇਰੇ ਬਿਸਤਰੇ ਸਮਾਨ ਆ ਜੇ ਮੇਰਾ ਜਿਹੜਾ ਰੁੜ ਰੁੜ ਕੇ ਕੋਈ ਤੇ ਰੁੜ ਗਿਆ ਸਾਰਾ ਇੱਧਰ ਨੂੰ ਤੇ ਕੋਈ ਰੁੜ ਗਿਆ ਇੱਧਰ ਨੂੰ। ਆ ਜੇ ਘਰ ਦੇ ਬਿਸਤਰੇ। ਰੱਬਾ ਜੀ ਮਾਰਨਾ ਮਾਰੀ ਕੇ।
ਚੱਲ ਬੀਬੀ ਬਸ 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 ਬਸ, ਮਹਾਰਾਜ ਵੇਖਣਗੇ, ਮਹਾਰਾਜ ਭਲੀ ਕਰਨਗੇ। ਪਹਿਲੋਂ ਜਦੋਂ ਕੁਛ ਨਹੀਂ ਸੀਗਾ, ਤੁਸੀਂ ਦੱਸਦੇ ਸੀ ਵੀ ਅਠਾਸੀ ਵਾਲੀ ਬਾੜ ਵੀ ਤੁਸੀਂ ਹੰਡਾਈ ਹੈ, ਉਦੋਂ
ਹਾਂਜੀ, ਉਹ ਵੀ ਹਟਾਈ, ਉਹ ਵੀ ਹੰਡਾਲੀ ਅਸੀਂ, ਅਠਾਸੀ ਦੀ ਵੀ ਹੰਡਾਈ। ਉਦੋਂ ਤਾਂ ਥੋੜਾ ਸੀਗਾ ਤੇ ਆਰਕੀ ਦਾ ਸੀ। ਉਸੇ ਭਲੇਵੇ ਨਾਲ ਮੇਰਾ ਬੰਦਾ ਵੀ ਕੋਠੇ ਤੇ ਬਹਿ ਗਿਆ, ਮੇਰਾ ਪੋਤਰੇ ਵੀ, ਮੇਰੀ ਨਵਾਂ ਵੀ ਬਹਿ ਗਈਆਂ ਕੋਠੇ ਤੇ। ਆਰਕੀ ਸਾਨੂੰ ਮਾਰ ਜਿਆਦੀ ਪਾ ਗਿਆ।
ਪੱਚੀ ਵਾਲੀ ਮਾਰ ਜ਼ਿਆਦੀ ਹੈ ਅਠਾਸੀ ਨਾਲੋਂ।
ਪੱਚੀ ਵਾਲੀ, ਪੱਚੀ ਵਾਲੀ ਨੇ ਜ਼ਿਆਦਾ ਮਾਰਿਆ ਜੇ ਸਾਨੂੰ।
ਪੰਜਾਬ ਦੇ ਸਾਰਿਆਂ ਨਾਲੋਂ ਵੱਡੇ ਹੜ੍ਹ ਕਹਿੰਦੇ ਸੀ ਹੁਣ ਤੱਕ ਜੇ ਆਏ ਨੇ ਤਾਂ ਅਠਾਸੀ ਚ ਆਏ ਨੇਗੇ ਤਾਂ।
ਸਾਰੇ ਪਿੰਡ ਨਾਲੋਂ ਮੇਰਾ ਨੁਕਸਾਨ ਜ਼ਿਆਦਾ ਹੋਇਆ ਜੇ।
ਅੱਛਾ ਜੀ,
ਹਾਂਜੀ, ਵੇਲੋ ਪਹਿਲੇ ਮੋੜ ਮੇਰਾ ਸਿੱਧਾ ਹੀ ਤੁਸੀਂ ਨੂੰ ਸਿੱਧਾ ਘਰ ਮੇਰਾ ਹੀ ਘਰ ਆ ਗਿਆ ਜੀ।
ਸਿੱਧਾ ਹੀ ਪਿੱਛੋਂ ਪਾਣੀ ਆਂਦਾ ਸੀ, ਵੱਜਦਾ ਸੀ
ਹਾਂ।
ਸਾਰਾ ਪਾਣੀ ਭੈਣੇ ਮੇਰੇ ਘਰ ਨੂੰ ਹੀ ਆਇਆ।
ਪਿੱਛੇ ਸਾਰੇ ਉੱਤੋਂ ਤੱਕ ਪਾਣੀ ਲੱਗਾ ਸੀ ਪਿੱਛੇ ਕਮਰਿਆਂ ਨੂੰ।
ਹੂੰ ਤੇ ਫਰਸ਼ ਫਰਸ਼ ਪੱਕੀ ਹੈ?
ਹਾਂਜੀ,
ਹਰ ਇੱਕ ਕਮਰੇ ਦੀ ਫਰਸ਼ ਪੱਕੀ ਹੈ?
ਹਾਂਜੀ, ਚੱਕੀ ਮੇਰੀ ਕੱਚੀ, ਚੱਕੀ ਮੇਰੀ ਕੱਚੀ, ਬਾਕੀ ਸਾਰਾ ਹੀ ਭੈਣੇ ਮੇਰੇ ਬਾਲੇ ਉੱਤੇ ਚੱਕੀ ਦੇ ਅਜੇ
ਪੱਕੀ ਆ, ਸਾਰੇ ਬੈਠ ਗਏ ਨੇ ਹੁਣ। ਤੇ ਵੀ ਚਲੋ ਦੋ ਕੁ ਸਾਲ ਹੀ ਹੋਏ ਸੀ ਅਜੇ ਬਣਾਇਆ ਨੂੰ, ਉੱਪਰ ਲੈਂਟਰ ਲੂੰਟਰ ਪਾਏ ਸੀ।
ਉਹ ਵੀ ਸਾਡੀ
ਦੋ ਸਾਲ ਹੀ ਹੋਏ ਸੀ ਹਲੇ।
ਹਾਂਜੀ, ਦੋ ਕੁ ਸਾਲ ਹੋਏ ਸੀ ਅਜੇ। ਮਾੜਾ ਚੰਗਾ ਚਲੋ ਫੜ ਤੜ ਕੇ ਤੁਹਾਨੂੰ ਪਤਾ ਕੀਤਾ ਅਸੀਂ।
ਭੈਣ ਭਰਾਵਾਂ ਨੇ ਮਦਦ ਕੀਤੀ ਤੇ ਅਸੀਂ ਘਰ ਕੋਠੇ ਬਣਾ ਲਈ ਤੇ ਸਾਡੇ ਵੀ ਬਾਲੇ ਮੀਂਹ ਪੈਂਦਾ ਸੀ ਤੇ ਚੋਨੇ ਸੀ।
ਚੋਂਦੇ ਸੀ ਪਹਿਲਾਂ।
ਫਸਲ ਕਿੰਨੀ ਕੁ ਸੀਗੀ ਆਪਣੀ?
ਫਸਲ ਨਹੀਂ ਹੈਗੀ, ਬਸ ਇਹੀ ਚੱਕੀ ਦਾ ਮਾੜਾ ਮੋਟਾ ਚਲੋ ਕੰਮ ਚੱਲਦਾ।
ਫਸਲ ਹੈਨੀ, ਫਸਲ ਹੈਨੀ ਕੋਈ।
ਤੁਹਾਨੂੰ ਦੱਸਿਆ ਸੀ ਵੀ ਹਸਬੈਂਡ ਮੇਰੇ ਵਸੀਕੇ ਤੇ ਲੱਗੇ, ਸੱਤ ਕੁ ਹਜ਼ਾਰ ਮਾਂ ਉਹਨਾਂ ਦੀ ਤਨਖਾਹ, ਤੁਹਾਨੂੰ ਪਤਾ ਉਹਦੇ 'ਚ ਖਰਚਾ ਤੇ ਮਸਾਂ ਹੀ ਚੱਲਦਾ, ਬੇਟੇ ਦਾ ਵੀ ਪੜ੍ਹਾਉਣਾ ਨੂੰ ਵੀ ਚਲੋ ਘਰ ਦਾ ਥੋੜਾ ਬਹੁਤਾ ਚੱਲਦਾ ਹੈ।
ਨਿਆਣੇ ਪੜਾਉਣਾ ਹੈ, ਆਪ ਚੱਕੀ ਦਾ ਚਲਾਉਂਦੀ ਹਾਂ, ਨਾਲ ਨਾਲ ਬੰਦਾ ਉਹ ਚਲਾ ਦਿੰਦੇ ਸੀ ਤੇ ਮੈਂ ਆਟਾ ਹੀ ਪੀਂਦੀ ਰਹਿੰਦੀ ਹਾਂ।
ਹੂੰ ਆ ਲਗਾ
ਹਾਂਜੀ, ਹੁਣ ਇਹੋ ਹੀ ਆ ਕਿ ਮੇਰੀ ਸਰਕਾਰ ਮੇਰੇ ਨਾਲ ਮਦਦ ਕਰੇ, ਮੈਂ ਫੇਰ ਆਪਣੇ ਪੈਰਾਂ ਸਿਰ ਤੇ ਖਲੋ ਜਾ। ਹੋਰ ਮੈਂ ਕੀ ਕਰ ਮੰਗਣੀ ਆ? ਮੈਂ ਉਹੀ ਆਨੀ ਮੇਰਾ ਘਰ ਬਣ ਜੇ, ਘਰ ਬਣ ਜੇ।
ਬਣ ਜੂਗਾ, ਬਣ ਜੂਗਾ ਦੁਬਾਰੇ। ਮੈਂ ਤੁਹਾਨੂੰ ਦੱਸਿਆ ਤੇ ਹੈ, ਤੁਸੀਂ ਬਸ ਅਰਦਾਸ ਤੇ ਪੱਕੇ ਰਹੋ, ਆਪੇ ਹੀ ਹੋਣਗੇ ਹੀਲੇ ਵਸੀਲੇ, ਆਪੇ ਹੀ ਹੋਣਗੇ, ਤੁਸੀਂ ਨਹੀਂ ਘਬਰਾਉਣਾ। ਬਸ ਕਰ ਦਿਓ। ਗੁਰਨੂਰ, ਜਦੋਂ ਪਾਣੀ ਆਇਆ ਤੁਸੀਂ ਕਿੱਥੇ ਸੀ ਉਦੋਂ?
ਕੋਠੇ 'ਤੇ।
ਕੋਠੇ ਤੇ ਸੀ। ਤੇ ਤੁਹਾਨੂੰ ਪਤਾ ਸੀ ਵੀ ਇੰਨਾ ਨੁਕਸਾਨ ਹੋ ਸਕਦਾ, ਵੀ ਇੰਨੇ ਬਹਾਅ 'ਚ ਪਾਣੀ ਆਊਗਾ?
ਨਹੀਂ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਸਿਕਸਥ।
ਕਿਵੇਂ ਲੱਗ ਰਿਹਾ?
ਵਧੀਆ।
ਵਧੀਆ ਲੱਗ ਰਿਹਾ? ਡਰ ਲੱਗਦਾ?
ਕਿਉਂ, ਹੁਣ ਤੇ ਡਰ ਲੱਗਦਾ ਹੀ ਆ ਘਰ ਚੋਂ।
ਹੁਣ ਲੱਗਦਾ ਪਹਿਲਾਂ।
ਤੁਸੀਂ ਦੱਸੋ ਸੁਖਮਨ।
ਹੁਣ ਨੀ ਪਿੰਡ ਨਹੀਂ ਆਉਣ ਡਏ ਕਿ ਪਿੰਡ 'ਚ।
ਡਰ ਤੇ ਲੱਗਦਾ ਅਜੇ ਵੀ, ਪਰ ਹੁਣ ਫਿਰ ਇਹ ਵਾਹਿਗੁਰੂ ਦੀ ਕਿਰਪਾ ਜੇ ਹੋ ਜੇ।
ਵਾਹਿਗੁਰੂ ਦੀ ਕਿਰਪਾ ਹੈ।
ਹਾਂਜੀ,
ਕੀ ਕੀ ਖਿਆਲ ਆਉਂਦੇ ਨੇਗੇ? ਘਬਰਾਹਟ ਵਗੈਰਾ ਹੁੰਦੀ ਹੈ?
ਰਾਤ ਨੂੰ ਵੀ ਡਰ ਆਉਂਦਾ, ਰਾਤ ਨੂੰ ਸੁੱਤਿਆਂ ਸੁੱਤਿਆਂ।
ਹੁੰਦਾ ਮਤਲਬ ਡਰ ਜਿਹਾ ਲੱਗਦਾ ਨਾ, ਜਿਸ ਤਰ੍ਹਾਂ ਪਾਣੀ ਆ ਜਾਣਾ, ਇੱਦਾਂ ਬਹੁਤ ਕੁਛ ਹੋ ਜਾਣਾ, ਇਸ ਤਰ੍ਹਾਂ ਦਾ ਲੱਗਦਾ।
ਹਾਲੇ ਵੀ ਲੱਗਦਾ ਵੀ ਹੁਣ ਹੋਰ ਵੀ ਕੁਝ ਹੋ ਸਕਦਾ?
ਨਹੀਂ, ਹੁਣ ਤਾਂ ਨਹੀਂ ਲੱਗਦਾ, ਬਸ ਇੱਥੇ ਰੱਬ ਖਤਮ ਕਰ ਦੇ ਆ ਖੇਲ।
ਹਾਏ। ਕਿਹੜੀ ਕਲਾਸ 'ਚ ਹੋ ਤੁਸੀਂ?
ਮੈਂ ਫਿਫਥ 'ਚ ਹਾਂ।
ਅੱਛਾ, ਤੇ ਤੁਸੀਂ ਸਿਕਸਥ 'ਚ ਹੋ?
ਹਾਂਜੀ।
ਪੜ੍ਹਾਈ ਪੜ੍ਹਾਈ ਦਾ ਕੀ ਖਿਆਲ ਆਉਂਦਾ ਵੀ ਹੁਣ ਸਕੂਲ ਤੇ ਲੱਗ ਨਹੀਂ ਰਹੇ, ਸਕੂਲ ਹਾਲੇ ਲੱਗਣਗੇ ਵੀ ਨਹੀਂ, ਬਹੁਤਾ ਚਿਰ ਜਾ ਵੀ ਨਹੀਂ ਹੋ ਰਿਹਾ, ਉਹਦੇ ਬਾਰੇ ਕਿਵੇਂ ਮਹਿਸੂਸ ਕਰਦੇ ਹੋ?
ਉਹਦੇ ਬਾਰੇ ਹੁਣ ਮਤਲਬ ਫੋਨ 'ਤੇ ਕੰਮ ਆਉਂਦਾ, ਇਹ ਆ ਵੀ ਲੱਗ ਹੀ ਜਾਣ।
ਛੇਤੀ ਲੱਗ ਜਾਣ।
ਕਿਤਾਬਾਂ ਰੁੜ ਗਈਆਂ ਤੁਹਾਡੀਆਂ? ਸਾਰੀਆਂ ਰੁੜ ਗਈਆਂ?
ਸਾਰੀਆਂ ਹੀ ਰੁੜ ਗਈਆਂ, ਬੈਗ ਹੀ ਰੁੜ ਗਏ, ਇੱਧਰ ਰੱਖੇ ਸੀ ਨਾ ਪੇਟੀ ਦੇ ਉੱਪਰ ਹੀ।
ਸਾਰੇ ਰੁੜ ਗਏ।
ਰੁੜ ਗਏ ਬੁੱਕਸ ਵਗੈਰਾ, ਕਾਪੀਆਂ, ਪਾਉਣ ਵਾਲਾ ਕੱਪੜਾ ਲੀੜਾ ਵਗੈਰਾ ਸਾਰੇ।
ਕੱਪੜੇ ਪਾਉਣ ਵਾਲੇ ਵੀ ਰੁੜ ਗਏ ਮੇਰੇ ਕੱਪ ਪੁੱਤ ਦੇ।
ਚਲੋ, ਤੁਸੀਂ ਤਗੜੇ ਰਹਿਣਾ ਹੈ ਹਨਾ, ਅਸੀਂ ਨਵੀਂ ਪੀੜ੍ਹੀ ਤਗੜੀ ਰਵਾਂਗੀ ਤਾਂ ਆਪਾਂ ਫਿਰ ਗਾਂਹ ਆਪਾਂ ਆਪਣੇ ਬਜ਼ੁਰਗਾਂ ਨੂੰ ਵੀ ਹੌਸਲਾ ਦੇ ਸਕਾਂਗੇ ਕਿ ਨਹੀਂ? ਚਲੋ ਵੀਰੇ, ਤੁਸੀਂ ਦੱਸ ਰਹੇ ਸੀਗੇ ਵੀ ਰਾਤ ਦੇ ਸਾਢੇ ਗਿਆਰਾਂ ਦਸ ਵਜੇ ਹੋਏ ਸੀ ਜਦੋਂ ਤੁਸੀਂ ਇਹਨਾਂ ਨੂੰ ਘਰਾਂ ਚੋਂ ਕੱਢਿਆ, ਜਦੋਂ ਪਿੱਛੋਂ ਕੰਧ ਟੱਟ ਗਈ, ਉਹਦੇ ਬਾਰੇ ਥੋੜਾ ਸਾਨੂੰ ਜ਼ਿਆਦਾ ਦੱਸੋ।
ਹਾਂਜੀ ਮੈਮ। ਹਾਂਜੀ ਮੈਮ, ਜਦੋਂ ਰਾਤ ਅਸੀਂ ਸਾਢੇ ਦਸ ਗਿਆਰਾਂ ਦਾ ਟਾਈਮ ਸੀ, ਇਹਨਾਂ ਦੇ ਪਹਿਲੇ ਤੇੜ ਪੈਂਦੀ ਸੀ ਥੋੜ੍ਹੀ ਥੋੜ੍ਹੀ, ਬਾਅਦ ਵਿੱਚ ਜਦੋਂ ਛੱਲ ਵੱਜੀ ਆ ਨਾ ਪਾਣੀ ਦੀ, ਉਦੋਂ ਨੁੱਕਰ ਇਹਨਾਂ ਦੀ ਟੁੱਟ ਚੁੱਕੀ ਸੀ।
ਅੱਛਾ।
ਹਾਂਜੀ, ਫਰਸ਼ ਪਹਿਲਾਂ ਫਰਸ਼ ਸਾਰਾ ਅੰਦਰ ਦਾ ਬਹਿ ਚੁੱਕਾ ਸੀ, ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਨੁੱਕਰ ਆ ਉਹ ਟੁੱਟ ਚੁੱਕੀ। ਨੁੱਕਰ ਟੁੱਟਣ ਦੇ ਕਾਰਨ ਇਹਨਾਂ ਦਾ ਜਿਹੜਾ ਸਮਾਨ ਆ ਉਹ ਰੁੜ ਚੁੱਕਾ ਸੀ,
ਉੱਪਰ ਸਮਾਨ ਪਿਆ ਸੀ ਜੋ ਵੀ
ਹੂੰ
ਜੋ ਵੀ ਇਹਨਾਂ ਦਾ ਜ਼ਰੂਰੀ ਸਮਾਨ ਸੀ।
ਪੇਟੀਆਂ ਵਗੈਰਾ, ਟਰੰਕ, ਅਟੈਚੀ ਸੀ, ਸਭ ਰੁੜ ਗਿਆ।
ਸਾਰਾ ਰੁੜ ਗਿਆ। ਤੁਹਾਨੂੰ ਪਤਾ ਸੀਗਾ ਵੀ ਤਰੇੜ ਆਈ ਆ ਜਾਂ ਕੁਛ?
ਹਾਂਜੀ, ਤੇੜ ਆ ਗਈ।
ਤੁਸੀਂ ਉਦੋਂ ਕਿੱਥੇ ਸੀਗੇ?
ਅਸੀਂ ਕਿਸੇ ਦੇ ਘਰ ਰਹਿ ਰਹੇ ਸੀ।
ਅੱਛਾ, ਤੁਹਾਨੂੰ ਫਿਰ ਪਤਾ ਕਿਵੇਂ ਲੱਗਿਆ ਵੀ ਇਹ ਹਾਲਾਤ ਬਣ ਗਏ ਨੇ ਘਰੇ?
ਸਾਨੂੰ ਮਗਰੋਂ ਫੋਨ ਕੀਤਾ ਕਿਸੇ ਨੇ ਵੀ ਤੁਹਾਡੇ ਤੇੜ ਆ ਗਈ, ਆਪਣਾ ਸਮਾਨ ਜਿਹੜਾ ਸਾਂਭ ਲਓ। ਤੇ ਸਾਂਭਣ ਆਏ ਤੇ ਸਾਰੀ ਤੇੜ ਪੈ ਗਈ, ਡੂੰਘ ਪੈ ਗਿਆ ਸੀ ਤੇ ਪੇਟੀਆਂ ਹੇਠਾਂ ਉੱਪਰ ਡੁੱਬ ਗਈਆਂ ਯਾਨੀ ਕਿ।
ਸਾਰਾ ਹੀ ਰੁੜ ਗਿਆ ਬਾਹਰ।
ਤੇ ਬਾਅਦ ਕੱਢ
ਤੁਹਾਨੂੰ ਕੱਢਿਆ ਕਿਹਨੇ ਆ ਫਿਰ?
ਕੱਢਿਆ ਸ਼ਿਪ ਰਾਹੀਂ ਇਹਨਾਂ ਨੇ ਫੋਨ ਕੀਤਾ ਇਹਨਾਂ ਨੇ ਫਿਰ ਤੇ
ਕਿਸ਼ਤੀ ਰਾਹੀਂ ਆਏ, ਸ਼ਿਪ ਰਾਹੀਂ ਆਏ,
ਜਿਹੜੀ ਰੈਸਕਿਊ ਟੀਮ ਹੁੰਦੀ ਆ ਨਾ ਮੈਮ, ਉਹ ਆਈ ਸੀ, ਉਹਨਾਂ ਨੂੰ ਬੁਲਾਇਆ, ਫਿਰ ਉਹਨਾਂ ਦੇ ਰਾਹੀਂ ਇਹਨਾਂ ਨੂੰ ਕੱਢਿਆ ਗਿਆ ਰੇ ਆਣ ਕੇ।
ਅੱਛਾ, ਤੇ ਇੱਕ ਇੱਕ ਗੇੜ 'ਚ ਕਿੰਨੇ ਕੁ ਚੱਲ ਗਏ?
ਹਾਂਜੀ, ਰੈਸਕਿਊ ਟੀਮ।
ਸਾਰੇ ਤਾਂ ਨਹੀਂ ਇੱਕੋ ਗੇੜ 'ਚ ਗਏ ਹੋਣਗੇ ਨਾ?
ਮੈਮ ਨਹੀਂ, ਇੱਕੋ ਗੇ ਪੰਜ ਛੇ ਜੀ ਸੀ, ਇੱਕੋ ਗੇੜੇ 'ਚ ਨਹੀਂ ਗਏ, ਦੋ ਗੇੜੇ ਲਾ ਕੇ ਇਹਨਾਂ ਨੇ ਕੱਢਿਆ ਹੋਇਆ ਸੀ ਉਹਨਾਂ ਨੂੰ ਜੀ। ਹਾਂਜੀ।
ਤੇ ਉਦੋਂ ਮਤਲਬ ਆਪਣਾ ਸਾਰਾ ਸਮਾਨ ਜਿਹੜਾ ਸੀਗਾ, ਪੇਟੀਆਂ ਪੁੱਟੀਆਂ ਰੁੜ ਚੁੱਕੀਆਂ ਸੀ।
ਰੁੜ ਚੁੱਕੀਆਂ ਸੀ।
ਪੇਟੀਆਂ 'ਚ ਕੀ ਕੁਝ ਸੀਗਾ?
ਸਮਾਨ ਕਾਫੀ ਕੀਮਤੀ ਸਮਾਨ, ਜੋ ਘਰੇਲੂ ਸਮਾਨ, ਇੱਕ ਭਾਂਡੇ, ਜੋ ਵੀ ਆਪਣੇ ਗਹਿਣਾ ਗੱਟਾ ਜੋ ਵੀ ਕੁਛ ਹੈਗਾ ਵਿੱਚ।
ਕੱਪੜੇ ਭਾਂਡਾ ਜਿੰਨਾ ਸਾਰੇ ਭਰਿਆ ਸੀ, ਦੋ ਚਾਰ ਪੰਜ ਪੇਟੀਆਂ ਸੀ ਜਿਹੜੀਆਂ ਸਾਰੀਆਂ ਹੀ ਭਰੀਆਂ।
ਗਹਿਣਾ ਵੀ ਰੁੜ ਗਿਆ।
ਤੇ ਪਾਣੀ ਰੁੜ ਕੇ ਫਿਰ ਅੰਦਰ ਨੂੰ ਵੀ ਆਇਆ ਸੀ ਇੱਧਰਲੇ, ਬਾਕੀ
ਪਾਣੀ ਐਂ ਦੀ ਐਂ ਦੀ ਵਗਿਆ,
ਪਾਣੀ ਅੰਦਰ ਬਾਹਰ ਬਾਹਰੋਂ
ਐਂ ਦੀ ਆਇਆ?
ਨੁੱਕਰ ਰਾਹੀਂ ਐਂ ਦੀ ਆਇਆ,
ਬਾਹਰੋਂ ਦੀ ਨਹੀਂ, ਅੰਦਰੋਂ ਦੀ ਪਾਣੀ ਬਾਹਰ ਆ ਗਿਆ ਸੀਗਾ।
ਹੂੰ।
ਯਾਨੀ ਕਿ ਨੁੱਕਰ ਟੁੱਕਰ ਨਾਲ ਸਾਰਾ ਯਾਨੀ ਕਿ ਪਾਣੀ ਅੰਦਰ ਆ ਗਿਆ, ਐਂ ਵਗ ਰਿਹਾ ਫਿਰ।
ਅੱਛਾ, ਇੱਥੇ ਤੱਕ ਆਇਆ। ਇੱਥੇ ਤੱਕ ਕਿੰਨਾ ਕਿੰਨਾ ਕੁ ਪਾਣੀ ਸੀਗਾ ਜੇ ਵੇਖਿਆ ਵੀ?
ਆਹ ਨਿਸ਼ਾਨ ਲੱਗੇ ਹੋਏ ਆ, ਆਹ ਸਾਰੇ ਡੁੱਬ ਗਏ ਸਾਰੇ।
ਸਾਰੇ ਉੱਪਰ ਤੱਕ ਪਾਣੀ ਭਰੇ ਸੀ।
ਇੰਨਾ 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 ਕੁ ਪਾਣੀ ਸੀਗਾ ਇਹਨਾਂ ਦੇ, ਜਿਹੜਾ ਪ- ਮਗਰਲੇ ਕਮਰੇ 'ਚ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਹੈ ਵੀ ਕੰਧ ਟੁੱਟੀ ਹੈ, ਉਸ ਤੋਂ ਬਾਅਦ ਪਾਣੀ ਰਿੜ ਕੇ ਇੱਧਰ ਆਇਆ, ਉਹ ਇੰਨਾ ਇੰਨਾ ਕੁ ਪਾਣੀ ਸੀਗਾ। ਤੇ ਇਹਨਾਂ ਨੂੰ ਕਿਸ਼ਤੀਆਂ ਰਾਹੀਂ ਰਾਤੀ ਦਸ ਸਾਢੇ ਦਸ ਵਜੇ ਕੱਢਿਆ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੈ, ਅਸੀਂ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ। ਮਹਾਰਾਜ ਮਹਾਰਾਜ ਭਲੀ ਕਰਨ, ਮਾਲਕ ਇਹਨਾਂ ਨੂੰ ਬਹੁਤ ਜ਼ਿਆਦਾ ਚੜ੍ਹਦੀਆਂ ਕਲਾਵਾਂ 'ਚ ਰੱਖੇ, ਅਰਦਾਸਾਂ ਇਹਨਾਂ ਦੀਆਂ ਪੂਰੀਆਂ ਹੋਣ। ਤੇ ਪੂਰਾ ਪੰਜਾਬ ਇਸ ਵਕਤ ਬਹੁਤ ਗੰਭੀਰ ਹਾਲਾਤ 'ਚ ਅਸੀਂ ਵੇਖ ਸਕਦੇ ਹਾਂ ਵੀ ਹੁਣ ਸਾਨੂੰ ਸਤਲੁਜ ਦਰਿਆ ਦੇ ਲਾਗੇ ਵੀ ਖਬਰਾਂ ਆ ਰਹੀਆਂ ਨੇ। ਤੇ ਆਪਾਂ ਅਰਦਾਸਾਂ ਤੇ ਜ਼ੋਰ ਦਈਏ, ਜਿੰਨੀ ਜਿੰਨੀ ਵੀ ਮਦਦ ਹੋ ਸਕਦੀ ਹੈ, ਜੇ ਬਹੁਤੀ ਨਹੀਂ ਤੇ ਆਪਾਂ ਜ਼ਰੂਰ ਇਹਨਾਂ ਨੂੰ ਇਹਨਾਂ ਨੂੰ ਵਾਸਤੇ ਦੁਆ ਜ਼ਰੂਰ ਕਰੀਏ, ਮਹਾਰਾਜ ਭਲੀ ਕਰਨ। ਸਤਿ ਸ਼੍ਰੀ ਅਕਾਲ ਵੀਰੇ।